ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਵਿੰਟਰਸ ਲਈ ਕੁਝ ਲੈ ਕੇ ਆਏ ਹਾਂ। ਤੁਹਾਨੂੰ ਵੀ ਪਤਾ ਹੈ ਕਿ ਵਿੰਟਰਸ ਸਟਾਰਟ ਹੋਣ ਵਾਲੀ ਹੈ, ਤਾਂ ਵਿੰਟਰਸ ਸੀਜ਼ਨ ਵਿੱਚ ਆਪਾਂ ਪਸ਼ਮੀਨੇ ਦੇ ਸੂਟ ਪਾਉਣੇ ਆ, ਤਾਂ ਆਪਾਂ ਪਲੇਨ ਫੈਬਰਿਕ ਲੈ ਕੇ ਆਉਣੇ ਆ। ਕਿੱਦਾਂ ਆਪਾਂ ਉਸ ਫੈਬਰਿਕ ਨੂੰ ਜਾਂ ਉਸ ਸੂਟ ਨੂੰ ਘਰੇ ਹੀ ਤਿਆਰ ਕਰ ਸਕਦੇ ਹਾਂ, ਅੱਜ ਆਪਾਂ ਇੱਕ ਛੋਟਾ ਜਿਹਾ ਫਲਾਰ ਦੱਸਾਂਗੇ। ਤੁਸੀਂ ਵੀ ਜਾਣਦੇ ਹੋ ਕਿ ਨਿੱਕੀ ਬੂਟੀ ਵਾਲੇ ਸੂਟ ਕਿੰਨੇ ਟ੍ਰੈਂਡ 'ਚ ਚੱਲ ਰਹੇ ਆ, ਤਾਂ ਤੁਸੀਂ ਆਪਣੇ ਸੂਟ ਆ ਜਿਹੜੇ ਉਹ ਘਰੇ ਹੀ ਤਿਆਰ ਕਰ ਸਕਦੇ ਹੋ। ਚਲੋ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਇਹਦੇ ਵਿੱਚ ਆਪਾਂ ਨੂੰ ਐਂਕਰ ਦੇ ਥ੍ਰੈਡ ਚਾਹੀਦੇ ਆ। ਤੁਸੀਂ ਚਾਹੋ ਤਾਂ ਜੋ ਆਪਣੀਆਂ ਸਿਲਾਈ ਵਾਲੀਆਂ ਰੀਲਸ ਹੁੰਦੀਆਂ ਉਹਦੇ ਨਾਲ ਵੀ ਕੰਮ ਚਲਾ ਸਕਦੇ ਹੋ। ਤੇ ਇੱਕ ਆਪਾਂ ਨੂੰ ਮੋਤੀ ਚਾਹੀਦੇ ਆ, ਤੁਸੀਂ ਵੱਡੇ ਜਾਂ ਛੋਟੇ ਕਿਸੇ ਵੀ ਤਰ੍ਹਾਂ ਦੇ ਮੋਤੀ ਲੈ ਸਕਦੇ ਹੋ। ਠੀਕ ਹੈ, ਆਪਾਂ ਸਟਾਰਟ ਕਰਦੇ ਹਾਂ, ਤੁਹਾਨੂੰ ਦੱਸ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਮੋਤੀ ਲਵਾਂਗੇ। ਇਹ ਮੋਤੀ ਨੂੰ ਆਪਾਂ ਪਹਿਲਾਂ ਲਗਾਵਾਂਗੇ ਸਿੰਪਲ, ਜਿੱਦਾਂ ਆਪਾਂ ਵਿੱਚ ਦੀ ਥ੍ਰੈਡ ਲਗਾ ਕੇ ਲਾਉਣੇ ਆ। ਤੁਸੀਂ ਚਾਹੋ ਇਹਨੂੰ ਸਿੰਗਲ ਟਾਂਕੇ ਨਾਲ ਵੀ ਲਾ ਸਕਦੇ ਹੋ, ਡਬਲ ਟਾਂਕਾ ਵੀ ਲਾ ਸਕਦੇ ਹੋ। ਠੀਕ ਹੈ, ਫਿਰ ਆਪ
ਮੋਤੀ ਲਗਾਉਣ ਤੋਂ ਬਾਅਦ ਆਪਾਂ ਬਿਲਕੁਲ ਮੋਤੀ ਦੇ ਨੀਚੋਂ ਇੱਥੋਂ ਥ੍ਰੈਡ ਨੂੰ ਕੱਢਾਂਗੇ।
ਦੂਸਰੇ ਪਾਸੇ ਇਦਾਂ ਕੱਢ ਦਾਂਗੇ। ਇਸ ਟਾਂਕੇ ਨੂੰ ਇਦਾਂ ਉੱਪਰ ਦੀ ਘੁਮਾ ਦਾਂਗੇ। ਠੀਕ ਹੈ, ਇਦਾਂ ਕੱਢਣ ਤੋਂ ਬਾਅਦ ਇਹਨੂੰ ਆਪਾਂ ਨੀਚੇ ਲੈ ਜਾਂਗੇ। ਫਿਰ ਆਪਾਂ ਇੱਥੋਂ ਕੱਢਾਂਗੇ ਨੀਡਲ ਨੂੰ। ਇਦਾਂ ਇਸ ਧਾਗੇ ਨੂੰ ਚੱਕਾਂਗੇ ਐਵੇਂ, ਸਲੋਲੀ ਸਲੋਲੀ ਛੱਡ ਦਾਂਗੇ। ਫਿਰ ਇਸ ਧਾਗੇ ਨੂੰ ਚੱਕਾਂਗੇ ਇਦਾਂ, ਫਿਰ ਧਾਗੇ ਨੂੰ ਚੱਕਾਂਗੇ, ਮਤਲਬ ਇੱਕ ਇੱਕ ਵਲ ਪਾਈ ਆਉਣਾ। ਫਿਰ ਧਾਗੇ ਨੂੰ ਚੱਕਾਂਗੇ ਆਪਾਂ। ਇਦਾਂ ਆਪਾਂ ਇਹ ਕੰਪਲੀਟ ਕਰ ਲਾਂਗੇ। ਸੇਮ ਦੂਸਰੇ ਪਾਸੋਂ ਧਾਗੇ ਨੂੰ ਚੱਕਾਂਗੇ।
ਇਦਾਂ ਸਲੋਲੀ ਸਲੋਲੀ ਆਪਾਂ ਇੱਕ ਮੋਤੀ ਦੇ ਨਾਲ ਰਾਉਂਡ ਘੁਮਾਉਂਦੇ ਆਵਾਂਗੇ, ਧਾਗਾ ਉੱਪਰ ਦੀ ਰੱਖਣਾ ਹੈਗਾ। ਇੱਥੋਂ ਤੱਕ ਆਪਾਂ ਪੂਰਾ ਕਰ ਲਿਆ। ਹੁਣ ਆਪਾਂ ਇੱਕ ਇੱਕ ਰਾਉਂਡ ਹੋਰ ਘੁਮਾਵਾਂਗੇ ਇਹਦਾ। ਸੇਮ ਉਸੇ ਤਰ੍ਹਾਂ ਹੀ ਸੂਈ ਦੇ ਉੱਤੋਂ ਦੀ ਧਾਗਾ ਰੱਖਣਾ ਹੈਗਾ। ਆਪਾਂ ਨੀਚੇ ਲੈ ਜਾਵਾਂਗੇ ਆਪਦੀ ਨੀਡਲ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਗੋਂਦ ਜੀ, ਇਦਾਂ ਲੱਗ ਰਿਹਾ ਜਿਵੇਂ ਗੋਂਦ ਗੁੰਦੀ ਗਈ ਹੈਗੀ ਆ ਤੇ ਵਿੱਚ ਇੱਕ ਮੋਤੀ ਨਿਕਲ ਰਿਹਾ ਹੁੰਦਾ। ਹੁਣ ਆਪਾਂ ਗ੍ਰੀਨ ਕਲਰ ਦਾ ਥ੍ਰੈਡ ਲੈ ਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣੇਗਾ।
ਇਦਾਂ ਹੀ ਆਪਾਂ ਗ੍ਰੀਨ ਕਲਰ ਦਾ ਥ੍ਰੈਡ ਲੈ ਕੇ ਇਹਦੇ ਨੀਚੇ ਪੱਤੀਆਂ ਬਣਾਵਾਂਗੇ ਸੇਮ ਉਸੇ ਪ੍ਰੋਸੈਸ ਨਾਲ। ਬਹੁਤ ਈਜ਼ੀ ਹੈ, ਤੁਸੀਂ ਇੱਕ ਦਿਨ ਦੇ ਵਿੱਚ ਇੱਕ ਸੂਟ ਕੱਢ ਸਕਦੇ ਹੋ ਤੇ ਘਰੇ ਹੀ ਆਪਦੇ ਇਦਾਂ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਤਾਂ ਨੀਚੇ ਆਪਾਂ ਛੋਟੀ ਜਿਹੀ ਡੰਡੀ ਬਣਾਵਾਂਗੇ। ਇਦਾਂ ਤੁਸੀਂ ਹੋਰ ਵੀ ਕਈ ਤਰ੍ਹਾਂ ਦੀਆਂ ਜੋ ਆਪਣੇ ਐਂਕਰ ਦੇ ਥ੍ਰੈਡ ਹੈ, ਉਹ ਲੈ ਕੇ ਤੁਸੀਂ ਇਹ ਫਲਾਰ ਰੈਡੀ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਲੋਜ਼ ਤੋਂ ਕਿ ਇਹਦੀ ਲੁੱਕ ਇਦਾਂ ਦੀ ਆਉਂਦੀ ਹੈ। ਇਹ ਫਲਾਰ ਉਦਾਂ ਬਣਦਾ ਜਿੱਦਾਂ ਆਪਾਂ ਆਪਣੀ ਸ਼ਰਟ ਦੇ ਜੋ ਚਾਕ ਬਣਦੇ ਆ, ਉਹਦੀ ਆਈ ਬਣਾਉਣੇ ਆ, ਚਾਕਾਂ ਵਾਲੀ ਆਈ, ਤਾਂ ਸੇਮ ਉਦਾਂ ਹੀ ਇਹਦਾ ਪ੍ਰੋਸੈਸ ਹੈ, ਬਟ ਇਹ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਤੁਸੀਂ ਕਿਸੇ ਵੀ ਕਲਰ ਦੇ ਮਤਲਬ ਪੰਜ, ਚਾਰ, ਤਿੰਨ, ਦੋ, ਇੱਕ ਐਵੇਂ ਪਾ ਕੇ ਡਿਜ਼ਾਈਨ ਰੈਡੀ ਕਰ ਸਕਦੇ ਹੋ ਘੇਰੇ ਦਾ, ਤੇ ਆਪਦੀ ਸਲਵਾਰ ਦਾ ਵੀ ਡਿਜ਼ਾਈਨ ਰੈਡੀ ਕਰ ਸਕਦੇ ਹੋ। ਹੋਪ ਸੋ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ ਕਿ ਇਹ ਫਲਾਰ ਆਪਾਂ ਕਿੱਦਾਂ ਬਣਾਇਆ। ਤਾਂ ਸੋਹਣੇ ਸੋਹਣੇ ਸਰਦੀਆਂ ਦੇ ਸੂਟ ਰੈਡੀ ਕਰੋ, then ਮੇਰੇ ਇਸ ਵੀਡੀਓ ਤੇ ਆ ਕੇ ਕਮੈਂਟ ਕਰੋ ਕਿ ਅਸੀਂ ਵੀ ਦੀਦੀ ਇਦਾਂ ਦੇ ਸੂਟ ਰੈਡੀ ਕੀਤੇ ਆ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।